ਲਈ ਲੈ ਕੇ ਆਏ ਹਾਂ ਸੈਕੰਡ ਕਲਾਸ ਦਾ ਇੰਗਲਿਸ਼ ਦਾ ਪੇਪਰ। ਆਓ ਆਪਾਂ ਇਹ ਵੀ ਕਰਦੇ ਹਾਂ। Which of the following do you not see in bedroom? Bedroom ਦੇ ਵਿੱਚ ਆਪਾਂ ਕੀ ਨਹੀਂ ਦੇਖ ਸਕਦੇ? ਬੈਡਰੂਮ ਦੇ ਵਿੱਚ ਆਪਾਂ ਨੂੰ ਕੀ ਨਹੀਂ ਦਿਖਦਾ? ਇਹ ਆਪਣਾ ਨੂੰ ਚੁੱਲ੍ਹਾ ਨਹੀਂ ਦਿਖਦਾ ਗੈਸ ਵਾਲਾ। ਨੈਕਸਟ ਹੈਗਾ ਚੂਜ਼ ਦਾ ਫਰੂਟ। ਫਰੂਟ ਕਿਹੜਾ ਇਹਨਾਂ ਚੋਂ? ਐਪਲ। ਨੈਕਸਟ ਹੈਗਾ choose the correct word for this picture. Cow ਹੈ ਇਹ। ਅਗਲਾ ਆ ਗਿਆ ਚੂਜ਼ ਦਾ ਇਨਕਰੈਕਟ ਆਪਸ਼ਨ। ਦੇਖੋ, ਟੈਪ, ਬਾਕਸ, ਪੈਨ, ਠੀਕ ਹੈ। ਇਹ ਕੈਪ ਹੈ, ਇਹ ਕੈਪ ਨਹੀਂ ਹੈ, ਇਹਨੂੰ ਕਹਿੰਦੇ ਨੇ ਹੈਟ। ਓਕੇ, ਨੈਕਸਟ ਆ ਗਿਆ choose the same word. Fin ਆ, ਫਿਨ ਹੈ। ਅਗਲਾ ਆ ਗਿਆ ਮੈਚਿੰਗ। ਮੈਚਿੰਗ ਕਰਨੀ ਹੈ, pan, web, bun, mop. Okay, next ਆ ਗਿਆ ਆਪਾਂ ਬਲੈਂਕਸਾਂ ਫਿਲ ਕਰਨੀਆਂ ਨੇ। ਇੱਥੇ ਆਊਗਾ ਈ, ਇਹ ਮੈਨ ਨੇ, ਠੀਕ ਹੈ। ਆਹ ਹੈਗੀ ਬੈਲ, ਈ, ਡਰਮ, you. ਆ ਕੀ ਹੈ? ਕੇਕ, ਏ। ਓਕੇ ਬੱਚੇ, ਆਈ ਹੈ, ਠੀਕ ਹੈ, ਧਿਆਨ ਨਾਲ ਕਰਨਾ ਹੈ। ਨੈਕਸਟ ਆ ਗਿਆ ਰਾਈਮਿੰਗ ਵਰਡਸ। ਰਾਈਮਿੰਗ ਵਰਡਸ ਕਰਦੇ ਹਾਂ। ਡੇ ਦਾ ਆਏਗਾ ਮੇ, ਫਿਗ ਦਾ ਆਏਗਾ ਪਿਗ, ਸੈੱਲ ਦਾ ਆਏਗਾ ਬੈਲ, ਵੁੱਡ ਦਾ ਆਏਗਾ ਗੁੱਡ। ਠੀਕ ਹੈ, ਰਾਈਮਿੰਗ ਵਰਡ ਲਿਖਣਾ ਇੱਕ ਇੱਕ। ਨੈਕਸਟ ਆ ਗਿਆ ਆਪਾਂ ਇਹਨਾਂ ਲਈ ਪਿਕਚਰਸ ਲਈ ਨੇਮ ਲਿਖਣੇ ਆ। ਆ ਹੈਗੀ ਬਾਲ, ਆ ਹੈਗੀ ਹੈਨ, ਆ ਹੈਗਾ ਮੱਗ, ਆ ਹੈਗੀ ਕੈਟ। ਠੀਕ ਹੈ, ਨੈਕਸਟ ਆ ਗਿਆ ਆਪਣੇ ਕੋਲ, ਹਾਂਜੀ, ਤੇ ਇਹ ਫੌਕਸ ਲੱਗ ਰਹੀ, ਕੈਟ ਨਹੀਂ ਹੈ, ਠੀਕ ਹੈ, ਫੌਕਸ। ਨੈਕਸਟ ਆ ਗਿਆ ਆਪਾਂ ਇਹ ਨੰਬਰ, ਇੱਥੇ ਆਏਗਾ ਐਗਜ਼, ਠੀਕ ਹੈ, ਬੁੱਕਸ, ਲੈਗਜ਼, ਬਸ ਐਸ ਹੀ ਪਾਣੀ ਹੈ, ਹੋਰ ਕੁਝ ਨਹੀਂ ਕਰਨਾ, ਟਬਸ। ਨੈਕਸਟ ਆ ਗਿਆ ਆਪਾਂ ਫਿਲ ਇਨ ਦਾ ਬਲੈਂਕਸ ਕਰਦੇ ਹਾਂ। The cat is in the box, ਠੀਕ ਹੈ, ਇਨ ਆਏਗਾ। The cup is dash on the box. ਇਹਨਾਂ ਨੇ ਪਿਕਚਰਸ ਗਲਤ ਦਿੱਤੀਆਂ ਹੋਈਆਂ ਨੇ, ਸੋ ਕੋਈ ਗੱਲ ਨਹੀਂ। ਹੁਣ ਇਹ ਉੱਪਰ ਹੈ ਤਾਂ ਇੱਥੇ ਆਪਾਂ ਔਨ ਭਰ ਦਾਂਗੇ। The cat is under the tree. ਇਹ ਅੰਡਰ ਹੈ, ਜੱਗ ਹੈ ਵੈਸੇ, ਇੱਥੇ ਅੰਡਰ ਆਏਗਾ। ਠੀਕ ਹੈ, ਪਿਕਚਰਸ ਗਲਤ ਦਿੱਤੀਆਂ ਇਹਨਾਂ ਨੇ, ਬਟ ਇੱਦਾਂ ਹੀ ਕਰਨਾ ਹੈ। ਨੈਕਸਟ ਆ ਗਿਆ, ਇਹ ਹੈਗਾ ਇਨ, ਠੀਕ ਹੈ, ਬੱਗ ਕੀ ਹੈ? ਇਨ ਦਾ ਨੈਟ। ਅੱਗੇ ਆ ਗਏ ਕਲਰਸ। ਕਲਰਸ ਲਿਖ ਦਿਓ ਕੋਈ ਵੀ, ਰੈੱਡ, ਬਲੂ, ਪਿੰਕ ਤੇ ਗ੍ਰੀਨ। ਠੀਕ ਹੈ, ਨੈਕਸਟ ਆ ਗਿਆ, ਜੋ ਤੁਹਾਨੂੰ ਹੋਰ ਵੀ ਸੌਖੇ ਲੱਗਦੇ ਉਹ ਵੀ ਕਰ ਸਕਦੇ ਹੋ। She is my sister, she, I am doctor, he is old man, it is my bag. ਠੀਕ ਹੈ, ਨੈਕਸਟ ਹੈਂਡ ਰਾਈਟਿੰਗ ਪੂਰਾ ਹੋ ਗਿਆ ਪੇਪਰ, ਇਹਨੂੰ ਚੰਗੀ ਤਰ੍ਹਾਂ ਕਰ ਲਿਓ। ਠੀਕ ਹੈ ਬੱਚਿਓ, ਬਿਲਕੁਲ ਚੰਗੀ ਤਰ੍ਹਾਂ ਕਰ ਲਿਓ। Thank you so much for watching.